ਫਾਜ਼ਿਲਕਾ ਡੈੱਡ ਰੋਡ ਤੇ ਉਸ ਵੇਲੇ ਇੱਕ ਵੱਡਾ ਹਾਦਸਾ ਹੋਣੋਂ ਬਚ ਗਿਆ, ਜਦ ਇੱਕ ਆਟੋ ਚਾਲਕ ਸਕੂਲੀ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ। ਗਨੀਮਤ ਇਹ ਰਹੀ ਕਿ ਉਹ ਖੱਡਿਆਂ ਵਿੱਚ ਵੱਜਿਆ ਅਤੇ ਉਸ ਦਾ ਅਗਲਾ ਹਿੱਸਾ ਟੁੱਟ ਗਿਆ। ਆਟੋ ਵਿੱਚ ਸਵਾਰ ਸਕੂਲੀ ਬੱਚੇ ਜ਼ਖਮੀ ਹੋਣ ਤੋਂ ਬਚ ਗਏ। ਇਹਨੂੰ ਕੁਦਰਤ ਦਾ ਕਰਿਸ਼ਮਾ ਕਿਹਾ ਜਾਵੇ ਜਾਂ ਬੱਚਿਆਂ ਦੀ ਕਿਸਮਤ। ਬਿਲਕੁਲ ਜੀ, ਜੋ ਤੁਸੀਂ ਹਾਲਾਤ ਵੇਖ ਰਹੇ ਹੋ ਇਹ ਆਟੋ ਦੇ ਹਨ, ਜੋ ਕਿ ਸਕੂਲ ਦੇ ਬੱਚੇ ਲੈ ਕੇ ਜਾ ਰਿਹਾ ਸੀ ਅਤੇ ਡੈੱਡ ਰੋਡ ਦੇ ਪ੍ਰੇਮ ਗਲੀ ਵਾਲੇ ਚੌਂਕ ਦੇ ਨੇੜੇ ਬਣੇ ਖੱਡਿਆਂ ਵਿੱਚ ਵੱਜਿਆ ਅਤੇ ਆਟੋ ਦਾ ਅਗਲਾ ਹਿੱਸਾ ਟੁੱਟ ਗਿਆ। ਇਹ ਵੀ ਅਸੀਂ ਨਹੀਂ ਕਹਿ ਰਹੇ ਕਿ ਆਟੋ ਵਿੱਚ ਆਪਣੇ ਬੱਚਿਆਂ ਨੂੰ ਭੇਜੋ, ਪਰ ਬੱਚੇ ਸੇਫ ਤੇ ਸੁਰੱਖਿਅਤ ਜਾਣ, ਪਰ ਸੜਕਾਂ ਦਾ ਜੋ ਬੁਰਾ ਹਾਲ ਹੈ, ਨਗਰ ਕੌਂਸਲ ਮੂਕ ਦਰਸ਼ਕ ਬਣ ਕੇ ਇਹ ਤਮਾਸ਼ਾ ਵੇਖ ਰਹੀ ਹੈ। ਪ੍ਰੇਮ ਗਲੀ ਵਾਲਾ ਚੌਂਕ ਡੈੱਡ ਰੋਡ ਬਹੁਤ ਜ਼ਿਆਦਾ ਚੱਲਣ ਵਾਲੀ ਸੜਕ ਹੈ। ਮੌਕੇ ਤੇ ਮੌਜੂਦ ਲੋਕਾਂ ਅਤੇ ਆਟੋ ਚਾਲਕਾਂ ਨੇ ਕੀ ਮੰਗ ਕੀਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਰਾਜ ਕੁਮਾਰ।
ਕੀ ਗੱਲ ਕੀ ਹੋਈ ਹੈ?
ਇਹ ਖੱਡੇ ਆਣ ਕਰਕੇ ਯਕਦਮ ਲੋਡ ਪਿਆ।
ਅੱਛਾ।
ਅੱਗੇ ਬੱਚੇ ਬੈਠੇ ਸੀ, ਬੱਚੇ ਤਾਂ ਅੰਦਰ ਹੀ ਸੀਗੇ।
ਹਾਂ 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 ਹਾਂ
ਲੋਡ ਪੈਣ ਕਾਰਨ ਉਹ ਗੋਡਾ ਟੁੱਟ ਗਿਆ।
ਅੱਛਾ ਅੱਛਾ ਬੱਚੇ ਸੇਫ ਨੇ?
ਬੱਚੇ ਸੇਫ ਨੇ।
ਠੀਕ ਹੈ, ਤੇ ਖੱਡਾ ਕਿਹੜਾ ਸੀਗਾ?
ਖੱਡਾ ਇਹ ਇੱਥੋਂ ਝਟਕਾ ਵੱਜਿਆ।
ਅੱਛਾ ਅੱਛਾ।
ਵਜਨ ਜ਼ਿਆਦੇ ਹੈ ਇੱਕ ਸਾਈਡ, ਉੱਪਰ ਬੈਗਾਂ ਦਾ ਵਜਨ ਵੀ ਆ ਜਾਂਦਾ ਔਰ ਇੱਕ ਸਾਈਡ ਬੱਚਿਆਂ ਦਾ ਵੀ ਵਜਨ ਆ ਜਾਂਦਾ।
ਹਾਂ। ਕਿੰਨੇ ਕਿੰਨੇ ਬੱਚੇ ਲਿਆਂਦੇ ਹੋ ਤੁਸੀਂ? ਕਿੰਨੇ ਬੱਚੇ ਲਿਆਂਦੇ ਹੋ?
ਬੱਚੇ ਤਾਂ ਸੀਗੇ ਦਸ ਸੀਗੇ, ਦਸ ਹੈ ਨਾ, ਦਸ ਬੱਚੇ।
ਇੱਧਰ ਹੋ ਜਾਓ। ਬਾਬਾ ਜੀ, ਇਹ ਫਾਜ਼ਿਲਕਾ 'ਚ ਆਏ ਦਿਨ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਵੀ ਸੱਚੇ ਪਾਤਸ਼ਾਹ ਸੁਮੱਤ ਬਖਸ਼ਣ, ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਖਿਆਲ ਕਰਨਾ ਚਾਹੀਦਾ ਇਸ ਕੰਮ ਵਿੱਚ, ਕਿਉਂਕਿ ਹੁਣ ਦੇਖੋ ਤੁਹਾਡੇ ਸਾਹਮਣੇ ਆ ਛੋਟੇ ਛੋਟੇ ਬੱਚੇ ਨੇ, ਕੀ ਇਹਨਾਂ ਦੀ ਉਮਰ ਹੈ? ਕੋਈ ਅੱਠ ਨੌ ਦਸ ਸਾਲ ਦੀ ਉਮਰ ਹੈ। ਕੋਈ ਇਸ ਤਰ੍ਹਾਂ ਇਹਨਾਂ ਵਾ ਇੱਕਦਮ ਹੁਣ ਦੇਖੋ ਅਗਲਾ ਚੱਕਾ ਹੀ ਟੁੱਟ ਗਿਆ। ਆ ਚਾਰ ਇੱਟਾਂ ਨੇ, ਕਿੰਨਾ ਕੁ ਕੰਮ ਹੈ ਇੱਥੇ ਵੀ, ਚਾਰ ਇੱਟਾਂ ਨੇ ਲੱਗ ਜਾਣ ਤੇ ਇਹਨਾਂ ਨੂੰ ਚੱਲਣ ਲੱਗਿਆਂ ਤਕਲੀਫ ਨਹੀਂ ਹੋਏਗੀ। ਇਹਨਾਂ 'ਚ ਬੱਚੇ ਆਪਣੇ ਵੀ ਹੋ ਸਕਦੇ ਨੇ। ਫਿਰ ਅਸੀਂ ਜਦੋਂ ਤਕਲੀਫ ਬੱਚਿਆਂ ਨੂੰ ਆਉਂਦੀ ਏ।
ਸੜਕਾਂ ਦਾ ਬੁਰਾ ਹਾਲ ਹੈ, ਉਹਦੇ ਕਾਰਨ ਆਏ ਦਿਨ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ।
ਹਾਂ ਬਸ ਵੀ ਮੈਂ ਕਹਿੰਦਾ ਵੀ ਪ੍ਰਸ਼ਾਸਨ ਥੋੜ੍ਹਾ ਉੱਦਮ ਕਰੇ ਵੀ ਜਿਹੜੇ ਅਗਰ ਨਵੀਆਂ ਦਾ ਨਹੀਂ ਬਜਟ ਹੈਗਾ ਤੇ ਇਹਨਾਂ ਨੂੰ ਜਿਹੜਾ ਇੱਕ ਤਰ੍ਹਾਂ ਦਾ ਪੂਰਨ ਤੌਰ ਤੇ ਸਹੀ ਕੀਤੀਆਂ ਜਾਣ, ਤਾਂ ਕਿ ਆਉਣ ਵਾਲੇ ਸਮੇਂ ਐਸਾ ਕੋਈ ਹਾਦਸਾ ਨਾ ਵਾਪਰੇ। ਆਪਣੀ ਇਹੀ ਬੇਨਤੀ ਹੈ।
ਇਹ ਇੱਕ ਹਾਦਸਾ ਹੋਇਆ ਡੈਡ ਰੋਡ ਤੇ, ਇੱਥੇ ਆ ਤੁਸੀਂ ਲੰਘੇ ਹੀ ਹੋਵੋਗੇ, ਇਹਦੇ 'ਚ ਕਿਹਦੀ ਗਲਤੀ ਮੰਨਦੇ ਹੋ?
ਆਹ ਵੇਖ ਲਓ, ਤੁਹਾਡੇ ਡੇਢ ਡੇਢ ਫੁੱਟ ਡੂੰਘੇ ਖੱਡੇ ਪਏ ਜੀ, ਸਾਰਾ ਸ਼ਹਿਰ ਖਿਲਰਿਆ ਪਿਆ ਹੈ। ਚਲੋ ਬਰਸਾਤ ਆਣੀ ਹੈ, ਉਹ ਕਿਸੇ ਦੇ ਵੱਸ ਨਹੀਂ ਗੀ, ਸੀਜ਼ਨ ਹੈ ਬਰਸਾਤ ਦਾ, ਪਰ ਕੋਈ ਮੇਨਟੇਨੈਂਸ ਵੀ ਤਾਂ ਚੀਜ਼ ਹੁੰਦੀ ਆ।
ਹੂੰ
ਤਾਂ ਪਿਛਲੇ ਸਾਰੇ ਸਾਲ 'ਚ ਮੇਨਟੇਨੈਂਸ ਹੋਈ, ਮੇਨਟੇਨੈਂਸ ਨਹੀਂ ਹੋਈ ਬਸ।
ਜੀ ਜੀ ਜਿਵੇਂ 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 ਇਹ ਖੱਡੇ ਹੈਗੇ ਨੇ, ਇਹਦੇ 'ਚ ਇਹਦੇ 'ਚ ਡਿੱਗੇਗਾ ਤਾਂ
ਮੇਨਟੇਨੈਂਸ ਹੋਣੀ ਚਾਹੀਦੀ। ਉਹ ਬੱਚੇ ਇੰਨੀ ਮੁਸ਼ਕਲ ਬਚੇ ਨੇ ਵਿਚਾਰੇ।
ਹਾਂ ਹਾਂ ਸ਼ੁਕਰ ਹੈ ਵੀ ਉਹ ਉਹਦੇ 'ਚ ਘੱਟ ਸੀਗੇ, ਪਲਟਿਆ ਨਹੀਂ ਗਾ।
ਹਾਂ, ਉਹ ਟੈਂਪੋ ਪਲਟਿਆ ਨਹੀਂ ਜੀ, ਸਿੱਧਾ ਡਿੱਗਿਆ, ਪ- ਪਲਟਿਆ ਨਹੀਂ ਗਾ।
ਹਾਂ, ਪਲਟਿਆ ਨਹੀਂ, ਨੁਕਸਾਨ ਹੋ ਸਕਦਾ।
ਜੇ ਪਲਟਦਾ ਤਾਂ ਬੱਚਿਆਂ ਨੂੰ ਕੋਈ ਨਾ ਕੋਈ ਚੋਟਾਂ ਵੀ ਲੱਗ ਸਕਦੀਆਂ ਸੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।